ਜਿਹੜਾ ਬੱਚਾ ਸਟਿੰਗ ਪੀਣ ਲੱਗ ਗਿਆ ਤਾਂ ਸਮਝੋ ਥੋੜਾ ਡਾਊਟ ਕਰਿਆ ਕਰੋ ਵੀ ਕਿਤੇ ਟਿਊਸ਼ਨ ਤਾਂ ਨਹੀਂ ਲੈ ਰਿਹਾ ਨਸ਼ੇ ਦੀ ਉਹ।
ਓਕੇ।
ਪਹਿਲਾਂ ਲੋਕ ਨਸ਼ਾ ਕਰਦੇ ਸੀ ਜਦੋਂ ਚਾਹ ਪੀ ਕੇ ਆਉਂਦੇ ਸੀ ਕੈਫੀਨ ਕਰਕੇ, ਤੇ ਹੁਣ ਉਹ ਕੈਫੀਨ ਉਹ 'ਚ ਬਹੁਤ ਜ਼ਿਆਦਾ ਹੈਗੀ ਮਾਤਰਾ 'ਚ, ਤੇ ਪਲੱਸ ਉਹ 'ਚ ਸ਼ੂਗਰ ਬਹੁਤ ਹੈ, ਮਿੱਠਾ ਬਹੁਤ ਉਹਦੇ 'ਚ, ਐਕਸੈਸ ਐਨਰਜੀ ਦਿੰਦਾ ਤੁਹਾਨੂੰ, ਤੇ ਉਹਦੇ ਨਾਲ ਥੋੜ੍ਹੀ ਹੈ ਮੋਟਾਪਾ ਵੀ ਜਾਂ ਜਿਹੜੀਆਂ ਦਿਮਾਗੀ ਤੌਰ 'ਤੇ ਉਹ ਬਿਮਾਰੀਆਂ ਆਉਣਗੀਆਂ, ਸਟਿਮੂਲੈਂਟ ਨੇ ਉਹ ਹਾਈਪਰ ਹੋਣਗੇ ਉਹਦੇ ਨਾਲ।
ਹੂੰ ਹੂੰ ਮੈਂ ਹੂੰ ਹੂੰ
ਔਰ ਇਹ ਦੋਨ ਇਹਨਾਂ ਨੂੰ ਜੋ ਵੀ ਮਨੁੱਖ ਦੇ ਵਿੱਚ ਕੋਈ ਪ੍ਰੋਬਲਮ, ਜਿਹੜੀ ਦਿਮਾਗੀ ਤੌਰ 'ਤੇ ਜਿਹੜੀਆਂ ਬਿਮਾਰੀਆਂ ਆਉਂਦੀਆਂ ਜਾ ਰਹੀਆਂ, ਇਹਨੂੰ ਵਰਤਾਰੇ ਨੂੰ ਸਾਨੂੰ ਇਹਨੂੰ ਚਾਰ ਚੌਤਰਫਾ ਘੇਰਨ ਦੀ ਲੋੜ ਹੁੰਦੀ ਹੈ।
ਹੂੰ ਹੂੰ
ਮੰਨ ਲਿਓ ਵੀ ਆਪਾਂ ਚਾਰ ਜਣੇ ਬੈਠੇ ਹਾਂ, ਆਪਾਂ ਨੂੰ ਕੋਈ ਅਲਕੋਹਲ ਦੇ ਦੇ ਤਾਂ ਆਪਣੇ ਦੋਵਾਂ ਦਾ ਸੁਭਾਅ ਕੀ ਹੋਊਗਾ?
ਹੂੰ ਹੂੰ ਬਿਲਕੁਲ ਬਿਲਕੁਲ।
ਬਦਲ ਜੂਗਾ। ਚੰਗੇ ਭਲੇ ਸੀਗੇ, ਹਨਾ? ਨਾ ਤਾਂ ਸਾਡੇ ਜੀਨ ਡਿਫੈਕਟਿਵ ਸੀਗਾ, ਨਾ ਦਿਮਾਗ ਦਾ ਸਟਰਕਚਰ ਵਿਗੜਿਆ ਕੋਈ, ਨਾ ਸਿਰ 'ਚ ਕਿਸੇ ਨੇ ਚੋਟ ਮਾਰੀ ਹੈ, ਨਾ ਕਿਸੇ ਨੇ ਲਲਕ ਰਿਆ, ਕੁਛ ਨਹੀਂ।
ਹੂੰ
ਤੇ ਸਾਡੇ 'ਚ ਬਦਲਿਆ ਕੀ ਹੈ? ਆਲ ਆਫ ਸਡਨ ਸਾਡਾ ਕੈਮੀਕਲ ਬਦਲ ਗਿਆ ਪੇਟ ਦੇ ਅੰਦਰੋਂ।
ਬਿਲਕੁਲ।
ਜਦੋਂ ਕੈਮੀਕਲ ਅੰਦਰ ਗਿਆ, ਉਹਨੇ ਸਾਰੇ ਸਰੀਰ ਦੀ ਸੰਰਚਨਾ ਬਦਲਤੀ, ਉਹਦੇ ਮੁਤਾਬਕ ਬਿਹੇਵੀਅਰ ਬਦਲ ਗਿਆ। ਹੁਣ ਕੋਈ ਇੱਕ ਤੀਜਾ ਬਾਹਲਾ ਸਿਆਣਾ ਬੰਦਾ ਆ ਜੇ, ਉਹ ਕਹੇ ਵੀ ਦਾਰੂ ਤਾਂ ਪੀ ਜਾਓ ਤੁਸੀਂ, ਤੁਸੀਂ ਦਾਰੂ ਪੀ ਕੇ ਜਿਹੜਾ ਸੁਭਾਅ ਤੁਸੀਂ ਵਧੀਆ ਬਿਹੇਵ ਕਰਨਾ, ਉਹਦੇ ਵਾਸਤੇ ਤੁਹਾਡੇ ਤੇ ਇੱਕ ਸਾਈਕੋਥੈਰੇਪਿਸਟ ਲਾ ਦਿੰਦੇ ਆ, ਟ੍ਰੇਨਰ ਲਾ ਦਿੰਦੇ ਆ ਵੀ ਦਾਰੂ ਪੀ ਕੇ ਤੁਸੀਂ ਸੁਭਾਅ ਵਧੀਆ ਤਰ੍ਹਾਂ ਗੱਲਾਂ ਕਰੋ।
ਹੂੰ ਹੂੰ ਬਿਲਕੁਲ।
ਪੋਡਕਾਸਟ ਤੇ ਵੀ ਤੁਹਾਨੂੰ ਇੱਕ ਟ੍ਰੇਨਰ ਵਿਸ਼ੇਸ਼ ਟ੍ਰੇਨਿੰਗ ਦਊਗਾ, ਹਨਾ?
ਹੂੰ ਹੂੰ
ਤੇ ਉਹਦੇ ਤੇ ਤੁਹਾਨੂੰ ਜਿਹੜੀ ਤੁਹਾਡੀ ਜ਼ੁਬਾਨ ਥਥਲਾਉਂਦੀ ਹੈ, ਇਹਦੇ ਵਾਸਤੇ ਤੁਹਾਡੇ ਵਾਸਤੇ ਇੱਕ ਸਪੀਚ ਟ੍ਰੇਨਰ ਲਾ ਦਿੰਦੇ ਹਾਂ ਅਸੀਂ,
ਹੂੰ ਹੂੰ
ਤੇ ਉਹ ਕਾਮਯਾਬ ਰਹੂਗਾ ਮਾਡਲ ਉਹ?
ਨਹੀਂ।
ਠੀਕ ਹੈ, ਉਹ ਕਦੋਂ ਤੱਕ ਰਹੂਗਾ? ਉਹ ਤਾਂ ਰਹਿਣਾ ਨਹੀਂ, ਇੱਕ ਦਿਨ ਆਊਟ ਹੋ ਜਾਣਾ।
ਹੂੰ ਹੂੰ
ਤੇ ਮੇਨ ਜਿਹੜਾ ਸਿਆਣਾ ਬੰਦਾ ਆਖੂਗਾ ਯਾਰ ਇਹ ਜਿਹੜਾ ਜਿਹਦੇ ਕਰਕੇ ਐਂ ਕਰਨ ਲੱਗੇ ਨਾ, ਕਮਲ ਮਾਰਨ ਲੱਗੇ ਆ, ਉਹ ਚੀਜ਼ ਹਟਾ ਦਿਓ,
ਹੂੰ ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਤੁਸੀਂ ਸ਼ਰਾਬ ਹਟਾ ਦਿਓ, ਇਹ ਆਪੇ ਬਿਹੇਵ ਨਾਰਮਲ ਕਰ ਲੈਣਗੇ, ਇਹਨਾਂ ਦੀ ਲੋੜ ਨਹੀਂ ਪੈਣੀ।
ਹੂੰ ਪਰ ਤੁਸੀਂ ਸ਼ਰਾਬ ਦੀ ਗੱਲ ਕਰੀ ਆ, ਉਹ ਕਈ ਡਾਕਟਰਸ ਵੀ ਇਹ ਕਹਿੰਦੇ ਆ ਕਿ ਕਹਿੰਦੇ ਜੇ ਦਵਾਈ ਦੇ ਤੌਰ ਤੇ ਪੀ ਜਾਓ ਤਾਂ ਚੰਗੀ ਹੈ।
ਨਹੀਂ, ਉਹ ਤਾਂ ਜੋ ਮੇਰੇ ਵਰਗੇ ਨੇ ਪੈਗ ਪੁਗ ਲਾਣਾ ਹੋਵੇ ਤਾਂ ਕਹਿ ਚਲੋ ਠੀਕ ਹੈ, ਆਪ ਲਾਉਂਦਾ ਦੂਜੇ ਨੂੰ ਕਿਵੇਂ ਸਮਝਾਈਏ ਅਸੀਂ, ਹਨਾ?
<laughs>
ਤੇ ਉਹ ਦਸ ਅਲਕੋਹਲ ਤਾਂ ਚਾਹੇ ਦਸ ਐਮ ਐਲ ਵੀ ਅੰਦਰ ਜਾਊਗੀ, ਉਹ ਤਾਂ ਥੋੜ੍ਹੇ ਜਿਹੜੇ ਗੱਟ ਜਿਹਨੂੰ ਕਹਿੰਦੇ ਆ, ਗੱਟ ਹੈਲਥ ਹੈ ਜਿਹੜੀ, ਉਸ ਨੂੰ ਡੈਮੇਜ ਕਰੂਗੀ, ਰਾਈਟ?
ਹੂੰ ਹੂੰ ਹੂੰ
ਜਿਹੜੇ ਸਾਡੇ ਗੱਟ ਬੈਕਟੀਰੀਆ ਇੰਨੇ ਸੈਂਸਿਟਿਵ ਹੁੰਦੇ ਆ, ਰਾਈਟ, ਉਹ ਤਾਂ ਇੱਕ ਤਰ੍ਹਾਂ ਨਾ ਜਿਵੇਂ ਕਹਿੰਦੇ ਸੂਖਸ਼ਮ ਜੀਵ ਵੀ ਮੈਂ ਕੌਣ ਆ, ਮੈਂ ਜੋ ਤੇਰੇ ਸਾਹਮਣੇ ਬੈਠਾ ਉਹ ਤਾਂ ਹੈ ਨਹੀਂ, ਜੋ ਮੈਂ ਬੋਲ ਰਿਹਾ ਮੈਂ ਨਾ ਤਾਂ ਮੂੰਹ ਆ, ਨਾ ਕੰਨ, ਨਾ ਅੱਖਾਂ, ਮੇਰੇ ਅੰਦਰ ਕੋਈ ਚੀਜ਼ ਹੈ, ਹਨਾ?
ਹੂੰ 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 ਜਿਹੜੀ ਬੋਲ ਰਹੀ ਹੈ,
ਯੂਨੀਕ ਕੌਨਸ਼ੀਅਸਨੈਸ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਯੂਨੀਕ ਕੌਨਸ਼ੀਅਸਨੈਸ ਦੇ ਵਿੱਚ ਬੈਕਟੀਰੀਆ ਵੀ ਆਉਂਦੇ ਆ।
ਹੂੰ ਹੂੰ
ਉਹ ਗੱਟ ਦੇ ਵਿੱਚ ਸਾਡੇ ਪੇਟ ਦੇ ਆਂਤੜੀਆਂ 'ਚ ਸਪੈਸੀਫਿਕ ਟਾਈਪ ਦੇ ਬੜੇ ਸੋਹਣੇ ਸੋਹਣੇ ਇੰਜੀਨੀਅਰ ਬੈਠੇ ਨੇ, ਬੜੇ ਤਕੜੇ ਤਕੜੇ ਇੰਜੀਨੀਅਰ ਨੇ।
ਹੂੰ
ਇਹ ਬੈਕਟੀਰੀਆ ਨੂੰ ਬੜੇ ਬੜੇ ਤਕੜੇ ਤਕੜੇ ਇੰਜੀਨੀਅਰ ਕਹਿੰਦੇ ਵੀ ਜਿਹਨਾਂ ਨੂੰ ਜੋ ਮਰਜ਼ੀ ਇਹਨਾਂ ਨੂੰ ਦੇ ਦਿਓ ਚੀਜ਼, ਉਹ ਬਣਾ ਕੇ ਰੱਖ ਦੇਣਗੇ।
ਹੂੰ
ਦਿਮਾਗ ਨੇ ਆਰਡਰ, ਕਿਸੇ ਵੀ ਸਰੀਰ ਦੇ ਅੰਗ ਨੇ ਡਿਮਾਂਡ ਕਰਨੀ ਹੈ ਤੇ ਇਹਨਾਂ ਨੇ ਦਵਾ ਦਵ ਫਾਰਮੂਲਾ ਲਾ ਕੇ ਤੇ ਬਣਾ ਕੇ ਉੱਪਰ ਭੇਜ ਦੇਣਾ।
ਬਣਾ
ਪਰ ਜੇ ਤੁਸੀਂ ਰਾਅ ਮਟੀਰੀਅਲ ਹੀ ਗਲਤ ਭੇਜੀ ਜਾਓਗੇ ਉੱਥੇ, ਠੀਕ ਹੈ। ਤੇ ਉਹ ਵਿਚਾਰੇ ਕੀ ਕਰਨਗੇ? ਉਹ ਆਖਣਗੇ ਯਾਰ ਵੀ ਅਸੀਂ ਤਾਂ ਠੀਕ ਹੈ, ਤੂੰ ਮਸਾਲਾ ਤਿੰਨ ਇੱਕ ਦਾ ਮੰਗਾਇਆ ਸੀ, ਪਰ ਇੱਥੇ ਤਿੰਨ ਇੱਕ ਦਾ ਮਸਾਲਾ ਸੀਮਿੰਟ ਤਾਂ ਭੇਜ ਨਾਲ, ਰੇਤੇ ਦਾ ਕਿਵੇਂ ਭੇਜ ਬਣਾ ਲਈਏ ਇਸ ਮਸਾਲਾ, ਹਨਾ?
ਹਾਂ ਹਾਂ ਹੂੰ
ਤਾਂ ਉਹ ਜਿਹੜੀ ਚੀਜ਼ਾਂ ਹੈ ਉਹ ਗਟ ਹੈਲਥ ਦੇ ਪ੍ਰਤੀ ਇੰਨਾ ਸੈਂਸਿਟਿਵ ਹੋਣ ਦੀ ਜ਼ਰੂਰਤ ਹੈ। ਜਿਹੜੀ ਸਾਡੀ ਨਾਨੀ ਦੇ ਵਿੱਚ ਸੀਗਾ ਗਟ ਹੈਲਥ ਜਿਹੜੀ ਸੀਗੀ, ਗਟ ਪੇਟ ਦੇ ਜਿਹੜੇ ਬੈਕਟੀਰੀਆ ਸੀਗੇ, ਉਹ ਸਾਡੀ ਮਾਂ ਦੇ ਵਿੱਚ ਨਹੀਂ ਹੈਗੇ।
ਹੂੰ।
ਜਿਹੜੀ ਸਾਡੀ ਮਾਂ 'ਚ ਸੀ ਉਹ ਸਾਡੀ ਭੈਣ 'ਚ ਨਹੀਂ ਹੈਗੇ।